ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕੱਟ ਵਰਕ ਵਾਲੇ ਸੂਟ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ। ਜਿਸ ਤਰ੍ਹਾਂ ਕਿ ਆਪਾਂ ਆਲ ਓਵਰ ਸੂਟ ਦੇ ਉੱਪਰ ਕੱਟ ਵਰਕ ਕਰਵਾਇਆ ਹੋਇਆ ਅਗਲੇ ਤੇ ਪਿਛਲੇ ਪਾਸੇ 'ਚ, ਤੇ ਇਹਦੀ ਆਪਾਂ ਕਟਾਈ ਕਿਵੇਂ ਕਰਨੀ ਹੈ, ਇਹ ਆਜੋ ਆਪਾਂ ਤੁਹਾਨੂੰ ਦੱਸਦੇ ਹਾਂ। ਇਸ ਤਰ੍ਹਾਂ ਇਹਦੀ ਕਟਾਈ ਹੋਈ ਹੋਈ ਹੈ, ਜਿਵੇਂ ਕੱਟ ਵਰਕ ਕਰਿਆ ਹੋਇਆ, ਤੇ ਸਾਈਡ ਤੇ ਜਿਹੜਾ ਇੱਕ ਸਾਈਡ ਤੇ ਇੰਨਾ ਕੱਪੜਾ ਛੱਡਿਆ ਹੋਇਆ, ਇਹ ਆਪਣਾ ਜਿਹੜਾ ਅੰਦਰ ਬਾਹਰ ਨੂੰ ਫੋਲਡ ਕਰਨਾ ਹੈ, ਫੋਲਡ ਹੋਣਾ ਆਪਣੇ ਚਾਕਾਂ ਤੋਂ ਉੱਪਰ ਫਿਟਿੰਗ ਲਈ, ਠੀਕ ਹੈ। ਪਹਿਲਾਂ ਇਸ ਤਰ੍ਹਾਂ ਆਪਾਂ ਇਹ ਘੇਰੇ ਨੂੰ ਫੋਲਡ ਕਰਕੇ ਰੱਖ ਲੈਣਾ ਤੇ ਜਿੰਨੀ ਲੈਂਥ ਆਪਾਂ ਲੈਂਥ ਦੀ ਨਿਸ਼ਾਨੀ ਲਾਵਾਂਗੇ, ਠੀਕ ਹੈ। 42 ਇੰਚ ਇਹਨਾਂ ਦੀ ਲੈਂਥ ਆਪਾਂ ਰੈਡੀ ਕਰਨੀ ਹੈ। ਤੇ 1 ਇੰਚ ਆਪਾਂ ਐਕਸਟਰਾ ਰੱਖਾਂਗੇ, ਠੀਕ ਹੈ। 43 ਇੰਚ ਆਪਾਂ ਇਹਦੀ ਲੈਂਥ ਰੱਖਣੀ ਹੈ, ਠੀਕ ਹੈ। ਦੋਨੇ ਸਾਈਡਾਂ ਤੇ ਮਿਣ ਕੇ ਆਪਾਂ ਨਿਸ਼ਾਨ ਲਗਾ ਲਾਂਗੇ। ਤੇ ਜਿਹੜੇ ਆ ਕਟਾਂ ਕਰੇ ਹੋਏ ਆਪਣੇ, ਇਹ ਆਪਾਂ ਬਿਲਕੁਲ ਬਰੋਬਰ ਰੱਖ ਲੈਣੇ ਆ। ਤੇ ਜਿੰਨਾ ਇਹ ਐਕਸਟਰਾ ਕੱਪੜਾ ਆਪਣਾ ਉੱਪਰਲੀ ਸਾਈਡ ਤੇ ਹੈ, ਤੇ ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਨੂੰ ਕੱਟ ਲਾਂਗੇ, ਠੀਕ ਹੈ। ਤੇ ਹਿੱਪ ਕੋਲੋਂ ਆਪਾਂ ਮਿਣ ਲੈਣਾ ਕੱਪੜੇ ਨੂੰ। ਇਹ 12.5 ਇੰਚ ਆਪਣੀ, 12.5 ਤੇ ਪੌਣੇ ਕੁ 13 ਇੰਚ ਹੈ। ਤੇ ਓਨਾ ਓਨਾ ਕੱਪੜਾ ਆਪਾਂ ਉੱਪਰੋਂ ਇੱਥੋਂ ਮਿਣ ਲੈ ਕੇ ਰੱਖ ਲੈਣਾ, ਠੀਕ ਹੈ। ਇਹ ਆਪਣਾ ਜਿਹੜਾ ਕੱਪੜਾ ਪੂਰਾ ਇੱਕੋ ਜਿਹਾ, ਜਿੰਨਾ ਇੱਥੋਂ ਹਿੱਪ ਕੋਲੋਂ ਹੈ ਤੇ ਉਨਾ ਹੀ ਇਹ ਉੱਪਰੋਂ ਹੈ। ਤੇ ਹੁਣ ਆਪਾਂ ਇਹਦੀ ਕਰਾਂਗੇ ਤੀਰੇ ਦੀ ਕਟਾਈ। ਪਹਿਲਾਂ ਇੱਕ ਪੀਸ ਦੀ ਆਪਾਂ ਕਰ ਲਾਂਗੇ। 6.5 ਇੰਚ ਤੀਰਾ ਇਹਦਾ।
ਤੇ ਮੋਢਾ ਇਹਨਾਂ ਦਾ 7.5 ਇੰਚ ਹੈ। ਠੀਕ ਹੈ ਜੀ। ਤੇ ਇੱਥੋਂ ਆਪਾਂ ਸੈਂਟਰ ਚੋਂ ਨਿਸ਼ਾਨ ਲਗਾ ਲੈਣਾ ਇੱਕ, ਜਿੱਥੋਂ ਆਪਾਂ ਕਾਟ ਪਾਉਣੀ ਹੈ। ਤੇ ਹੁਣ ਆਪਾਂ ਲਾ ਲੈਣੀ ਇੱਥੇ ਚੈਸਟ ਦਾ ਨਿਸ਼ਾਨ। ਚੈਸਟ ਇਹਨਾਂ ਦੀ ਹੈਗੀ ਆ 19 ਇੰਚ। ਠੀਕ ਹੈ। ਤੇ ਹੁਣ ਪਤਾ ਆਪਣੇ ਜਿਹੜੇ ਚਾਕ ਇਹ ਰੱਖੇ ਹੋਏ ਆ, ਇਹ ਆਪਣੇ ਇੱਥੋਂ ਤੱਕ ਹੀ ਰੱਖਣੇ ਆਪਾਂ ਹਿੱਪ ਜਿੰਨੇ, ਠੀਕ ਹੈ। ਤੇ ਇੱਥੋਂ ਆਪਾਂ ਲਗਾ ਲੈਣਾ ਕਮਰ ਦਾ ਨਿਸ਼ਾਨ ਇੱਕ। ਕਮਰ ਹੈਗੀ ਹੈ 17 ਤੇ 1 ਇੰਚ ਆਪਾਂ ਵੱਧ ਕਰਕੇ ਰੱਖਾਂਗੇ। ਤੇ ਇਧਰੋਂ ਆਪਾਂ ਲਾਵਾਂਗੇ ਪਲੋਈ ਦਾ ਨਿਸ਼ਾਨ। ਪਲੋਈ ਇਹਨਾਂ ਦੀ 11 ਇੰਚ ਤੇ ਹੈ ਤੇ ਆਪਾਂ 12 ਇੰਚ ਤੇ ਨਿਸ਼ਾਨ ਲਗਾਵਾਂਗੇ, 3.5 ਸਾਈਡ ਨੂੰ ਤੇ 2 ਇੰਚ ਸਾਈਡ ਨੂੰ ਤੇ 2.5 ਇੰਚ ਆਪਾਂ ਇਸ ਸਾਈਡ ਨੂੰ ਲਾਵਾਂਗੇ। ਠੀਕ ਹੈ। ਤੇ ਪਲੋਈ ਜਿਹੜੀ ਨੀਚੇ ਨੂੰ ਰੱਖਣੀ ਆਪਾਂ 6.5 ਇੰਚ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਇਹਦੀ ਕਟਾਈ ਕਰਾਂਗੇ। ਮੋਢੇ ਵਾਲੇ ਜਿਹੜੇ ਨਿਸ਼ਾਨ ਆ, ਇਹ ਆਪਾਂ ਇੱਕ 2 ਤੇ ਲਾਵਾਂਗੇ, ਇੱਕ 2.5 ਤੇ। ਇਹ ਆਪਾਂ ਗਲੇ ਦੇ ਹਿਸਾਬ ਨਾਲ ਹੀ ਲਗਾਉਣੇ ਆ। ਜੇ ਗਲਾ ਆਪਣਾ ਛੋਟਾ ਹੈ ਤਾਂ ਆਪਾਂ ਨੂੰ ਘੱਟ ਲਗਾ ਲੈਣੇ, ਜੇ ਆਪਣਾ ਗਲਾ ਵੱਡਾ ਹੈ ਤੇ ਉਨੇ ਕੁ ਆਪਾਂ ਉੱਪਰ ਨੂੰ ਕਰ ਲੈਣਾ ਹੈ, ਵੀ ਜ਼ਿਆਦਾ ਗਲਾਈ ਨਹੀਂ ਦੇਣੀ। ਇੱਥੋਂ ਅੱਧੇ ਇੰਚ ਦੀ ਆਪਾਂ ਕਾਟ ਪਾਵਾਂਗੇ। ਨਿਸ਼ਾਨ ਤੁਹਾਨੂੰ ਦਿਸਦੇ ਨਹੀਂ ਲੱਗਦੇ ਨਾ। ਤੇ ਇਸ ਤਰ੍ਹਾਂ ਆਪਣੀ ਗਲਾਈ ਵੀ ਦੇ ਦੇਣੀ ਹੈ। ਇਹਦੀ ਆਪਾਂ ਇਸ ਤਰ੍ਹਾਂ ਕਟਿੰਗ ਕਰ ਲਾਂਗੇ ਤੇ ਬੈਕ ਵਾਲਾ ਆਪਾਂ ਪਹਿਲਾਂ ਆਪਾਂ ਇਹਨੂੰ ਸਿੱਧੇ ਦੀ ਕਟਾਈ ਕਰ ਲਾਂਗੇ। ਜਦੋਂ ਆਪਾਂ ਦੂਸਰੇ ਉੱਪਰ ਰੱਖ ਕੇ ਕਟਾਈ ਕੀਤੀ ਤੇ ਤੀਰੇ ਦੀ ਕਾਟ ਆਪਾਂ ਉਦੋਂ ਪਾ ਲਾਂਗੇ। ਇਹਨੂੰ ਆਪਾਂ ਸਾਈਡ ਤੇ ਕਰਾਂਗੇ।
ਇਸ ਤਰ੍ਹਾਂ ਹੁਣ ਆਪਾਂ ਇਹਨੂੰ ਰੱਖ ਲਿਆ ਤੇ ਇਸ ਪੀਸ ਨੂੰ ਆਪਾਂ ਉੱਪਰ ਰੱਖ ਲਾਂਗੇ ਇਹਦੇ। ਇਸ ਤਰ੍ਹਾਂ ਹੁਣ ਆਪਾਂ ਉੱਪਰ ਕਰਕੇ ਰੱਖ ਲਿਆ ਤੇ ਇਧਰਲੀ ਸਾਈਡ ਤੋਂ ਆਪਾਂ ਇਧਰ ਨੂੰ ਕਟਿੰਗ ਕਰ ਲੈਣੀ। ਇਸ ਤਰ੍ਹਾਂ। ਹੁਣ ਆਪਾਂ ਅੱਧੇ ਇੰਚ ਦੀ ਜਿਹੜੀ ਕਾਟ ਪਾਵਾਂਗੇ ਤੇ ਜਿਹੜਾ ਉੱਪਰ ਆਪਣਾ ਕੱਪੜਾ ਵੱਧ ਹੈ, ਨੀਚੇ ਵਾਲਾ ਸੀਗਾ, ਉਹਨੂੰ ਆਪਾਂ ਇਸ ਤਰ੍ਹਾਂ ਕਟਿੰਗ ਕਰਕੇ ਬਰੋਬਰ ਕਰ ਲਾਂਗੇ। ਤੇ ਆਹ ਸਾਈਡ ਤੋਂ ਆਪਾਂ ਥੋੜੀ ਥੋੜੀ ਛਾਂਟੀ ਪਾ ਦਿਆਂਗੇ ਇਹਦੀ ਇਸ ਤਰੀਕੇ ਦੇ ਨਾਲ। ਤੇ ਜਿਹੜੇ ਨਿਸ਼ਾਨ ਆ, ਨਿਸ਼ਾਨਾਂ ਨੂੰ ਆਪਾਂ ਇਹ ਦੂਸਰੀ ਸਾਈਡ ਤੇ ਕੱਢ ਲਾਂਗੇ। ਪਹਿਲਾਂ ਆਪਾਂ ਮੂਹਰਲੀ ਸਾਈਡ ਦੀ ਕਾਟ ਪਾ ਲੈਂਦੇ ਹਾਂ। ਇਸ ਤਰ੍ਹਾਂ। ਠੀਕ ਹੈ, ਤੇ ਇੱਧਰ ਆਪਾਂ ਜਿਹੜੇ ਨਿਸ਼ਾਨ ਆ ਉਹ ਇੱਧਰਲੀ ਸਾਈਡ ਤੇ ਕੱਢ ਲਾਂਗੇ। ਠੀਕ ਹੈ, ਹੁਣ ਆਪਾਂ ਬੈਕ ਸਾਈਡ ਦਾ ਗਲਾ ਜਿਹੜਾ ਕਟਾਈ ਕਰ ਲਾਂਗੇ। 5.5 ਇੰਚ। ਇਸ ਤਰ੍ਹਾਂ ਹੁਣ ਕਮੀਜ਼ ਆਪਾਂ ਜਿਹੜਾ ਲਾ ਲਿਆ ਤੇ ਹੁਣ ਇਹ ਜਿਹੜੀ ਬਾਹਾਂ ਦੀ ਲੈਂਥ ਆਪਾਂ ਉਹ ਲਾਵਾਂਗੇ। ਬਾਹਾਂ ਤੇ ਇੱਕ ਸਾਈਡ ਇੱਧਰ ਕੀਤੇ ਹੋਏ ਕੱਟ ਵਰਕ, ਇੱਕ ਇੱਧਰਲੀ ਸਾਈਡ ਤੇ।
ਇਸ ਤਰ੍ਹਾਂ ਕਟਿੰਗ ਕਰ ਲੈਣੀ, ਠੀਕ ਹੈ। ਇਸ ਤਰ੍ਹਾਂ ਇਹ ਆਪਣੀ ਜਿਹੜੀ ਬਾਹਾਂ ਦੀ ਕਟਿੰਗ ਕਰ ਲਾਂਗੇ ਕੱਟ ਵਰਕ ਵਾਲੇ ਦੀ। ਜੇ ਆਪਾਂ ਨੂੰ ਲੋੜ ਹੈ, ਆਪਣੇ ਮੋਢੇ ਦਾ ਕੱਪੜਾ ਘੱਟ ਹੈ ਤੇ ਇੱਥੇ ਆਪਾਂ ਥੋੜੀ ਜਿਹੀ ਜੋੜ ਪਾ ਲਾਂਗੇ, ਤੇ ਨਹੀਂ ਆਪਾਂ ਇਸੇ ਤਰ੍ਹਾਂ ਹੀ ਇਹਦੀ ਕਾਟ ਪਾ ਕੇ ਬਾਹਾਂ ਦੀ ਕਟਾਈ ਕਰ ਲਾਂਗੇ। ਤੇ ਇਸ ਤਰ੍ਹਾਂ ਆਪਣੀ ਇਹ ਜਿਹੜੀ ਕੱਟ ਵਰਕ ਵਾਲਾ ਸੂਟ, ਇਹਦੀ ਕਟਿੰਗ ਆਪਾਂ ਕਰ ਸਕਦੇ ਹਾਂ।